Baba Banta Singh ਬੋਲਦਾ ਆ।
ਹਾਂ ਜੀ।
ਵੀ ਜਿੱਦਣ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਆ, ਉਸ ਦਿਨ ਵੀ ਗੁਰੂ ਦਾ ਜਨਮ ਦਿਨ ਸੀ।
ਹਾਂ, ਇਹ ਗੱਲ ਕਹੀ ਉਹਨੇ।
ਚਮਕੌਰ।
ਪਹਿਲੀ ਬੇਨਤੀ, ਜਦੋਂ ਤੁਹਾਡੀ ਕਿਸੇ ਮੁਲਕ ਦੀ, ਕਿਸੇ ਫੌਜਾਂ ਦੀ, ਕਿਸੇ ਦੋ ਧੜਿਆਂ ਦੀ, ਜਥੇਬੰਦੀਆਂ ਦੀ ਲੜਾਈ ਹੁੰਦੀ ਹੈ, ਉੱਥੇ ਕਿਸੇ ਦਾ ਜਨਮ ਦਿਨ ਦੇਖ ਕੇ ਉਹਨੂੰ ਛੁੱਟੀ ਨਹੀਂ ਮਿਲਦੀ ਫੌਜੀ ਨੂੰ। ਜੇ ਉਹ ਇਕੱਠੇ ਵੀ ਸੀ ਤੇ ਇਹਦਾ ਮਤਲਬ ਇਹ ਨਹੀਂ ਹੈ ਵੀ ਉਹ ਵੀ ਉੱਧਰ ਉਹਨਾਂ ਨੂੰ ਵੀ ਛੁੱਟੀ ਹੋਣੀ ਸੀ। ਦੂਜੀ, ਉਹ ਤਰੀਕ ਨਾ 1705 ਦੇ ਵਿੱਚ ਪੋਹ ਸੁਦੀ 7 ਸੀ, 8 ਪੋਹ ਨੂੰ, ਤੇ ਨਾ 1704 ਦੇ ਵਿੱਚ ਸੀ। ਉਹ ਪਤਾ ਨਹੀਂ ਕਿੱਥੋਂ ਲਿਆ ਕੇ ਤੇ Guru Granth Sahib ਦੀ ਹਜ਼ੂਰੀ 'ਚ ਬੈਠ ਕੇ ਝੂਠ ਬੋਲੀ ਜਾਂਦੇ ਆ ਤੁਸੀਂ। ਵੱਖਰੀ ਗੱਲ ਆ ਵੀ ਸਾਰੀ ਸੰਗਤ ਨਹੀਂ ਫੜ ਸਕਦੀ, ਪਰ ਹੁਣ ਇੰਨਾ ਕੁ ਤਾਂ ਸੋਚ ਕੇ ਚੱਲੋ ਵੀ ਸਾਡੇ ਝੂਠ ਨੂੰ ਫੜਨ ਵਾਲੇ ਹੈਗੇ ਆ ਅੱਜ। ਤੁਸੀਂ ਹਾਲੇ ਵੀ ਨਹੀਂ ਸਮਝਦੇ, ਰੋਜ਼ ਤੁਹਾਡੇ ਝੂਠ ਫੜੀਦੇ ਆ।
ਭਾਜੀ, ਮੈਨੂੰ ਰਾਤੀ ਇੱਕ ਵੀਰ ਦਾ ਫੋਨ ਆਇਆ, ਉਹਨੇ ਆਪਣਾ ਪਿਛਲਾ ਪ੍ਰੋਗਰਾਮ ਦੇਖਿਆ ਸੀ। ਉਹ ਕਹਿੰਦਾ ਵੀ ਤੁਸੀਂ ਬੰਤਾ ਸਿੰਘ ਬਾਰੇ ਗੱਲ ਕੀਤੀ ਸੀ, ਜੇ ਹੋ ਸਕਿਆ ਤਾਂ ਇੱਕ ਸਵਾਲ ਬੰਤਾ ਸਿੰਘ ਉਹਨਾਂ ਨੂੰ ਜ਼ਰੂਰ ਪੁੱਛਿਓ। ਉਹ ਦੋ ਸਵਾਲ ਉਹਨਾਂ ਨੇ ਕਿਹਾ ਸੀ। ਪਹਿਲਾ ਇਹ ਵੀ ਤੁਸੀਂ ਕਹਿੰਦੇ ਆ ਵੀ ਖੁਸ਼ੀ ਤੇ ਗਮੀ ਸਿੱਖੀ ਦੇ ਵਿੱਚ ਇਕੱਠੀ ਚੱਲਦੀ ਆ, ਦੋਨੋਂ ਇਕੱਠੀਆਂ ਚੱਲਦੀਆਂ। ਮੇਰੇ ਨਾਨਕੇ ਫਤਿਹਗੜ੍ਹ ਸਾਹਿਬ ਦੇ ਲਾਗੇ ਆ, ਉੱਥੇ ਸਭਾ ਚੱਲਦੀ ਆ ਪੂਰਾ ਹਫਤਾ ਉਸ ਪਿੰਡ ਦੇ ਵਿੱਚ, ਤੇ ਮੈਨੂੰ ਪਤਾ ਛੋਟੇ ਹੁੰਦੇ ਤੋਂ ਵੀ ਉਹ ਕਿਹੋ ਜਿਹੇ ਹਾਲਾਤ ਹੁੰਦੇ ਆ, ਉਹ ਇੱਕ ਹਫਤਾ ਕਿਹੋ ਜਿਹਾ ਮੂਡ ਹੁੰਦਾ ਸਾਰਿਆਂ ਦਾ ਜਦੋਂ ਸਾਹਿਬਜ਼ਾਦੇ ਛੋਟਿਆਂ ਦੀ ਸ਼ਹੀਦੀ ਵਾਲੀ ਸਭਾ ਚੱਲਦੀ ਆ ਉੱਥੇ। ਠੀਕ ਆ, ਸਿੱਖ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ। ਉਹ ਕਹਿੰਦਾ ਇੱਕ ਸਵਾਲ ਪੁੱਛੋ ਇਹਨਾਂ ਨੂੰ ਵੀ ਇਹ ਹੁੱਬ ਹੁੱਬ ਕੇ ਕਹਿੰਦੇ ਆ ਜਦੋਂ ਕਿਤੇ 25 ਦਸੰਬਰ ਨੂੰ ਕ੍ਰਿਸਚਨ ਬੜੀਆਂ ਖੁਸ਼ੀਆਂ ਮਨਾ ਰਹੇ ਹੁੰਦੇ ਆ, ਤੇ ਇਹਨਾਂ ਨੇ ਕਈ ਵਾਰੀ ਕਿਹਾ ਵੀ ਸਾਡੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਤੁਸੀਂ ਕਿਉਂ ਖੁਸ਼ੀਆਂ ਮਨਾ ਰਹੇ ਹੋ? ਉਦੋਂ ਇਹਨਾਂ ਦਾ ਸਿਧਾਂਤ ਬਦਲ ਜਾਂਦਾ ਆ ਉਹਨਾਂ ਵਾਸਤੇ, ਕ੍ਰਿਸਚਨਾਂ ਵਾਸਤੇ, ਵੀ ਇਹ ਖੁਸ਼ੀਆਂ ਮਨਾ ਰਹੇ ਆ। ਇਹਨਾਂ ਨੇ ਇਹਨਾਂ ਦੀ ਰਿਕਾਰਡਿੰਗ ਮੈਨੂੰ ਭੇਜੀ ਆ ਬੰਤਾ ਸਿੰਘ ਦੀ ਆ 2-4 ਸਾਲ ਪਹਿਲਾਂ ਦੀ, ਵੀ ਸਾਡੇ ਇਹ ਦਿਹਾੜੇ ਚੱਲ ਰਹੇ ਆ ਤੇ ਕ੍ਰਿਸਚਨ ਖੁਸ਼ੀਆਂ ਮਨਾ ਰਹੇ ਆ। ਦੂਜੀ ਗੱਲ ਕਹਿੰਦਾ ਇਹਨਾਂ ਨੂੰ ਇਹ ਪੁੱਛਿਓ ਵੀ ਤੁਸੀਂ ਕਹਿੰਦੇ ਜੋ ਗੁਰੂ ਸਾਹਿਬ ਦੇ ਟਾਈਮ ਤੇ ਚੱਲਦਾ ਸੀ ਉਹੀ ਹੁਣ ਚੱਲਣਾ ਚਾਹੀਦਾ, ਜੇ ਉਦੋਂ ਬਿਕਰਮੀ ਚੰਦਰਮਾ ਵਾਲਾ ਚੱਲਦਾ ਸੀ ਬਿਕਰਮੀ ਚੰਦਰਮਾ ਵਾਲਾ ਚੱਲਣਾ ਚਾਹੀਦਾ। ਉਹ ਕਹਿੰਦਾ ਫਿਰ ਉਦੋਂ ਤਾਂ ਪੰਜਾਬੀ ਚੱਲਦੀ ਸੀ, ਇਹ ਸਟੇਜਾਂ ਤੇ ਅੰਗਰੇਜ਼ੀ ਬੋਲਦੇ ਆ, ਉਦੋਂ ਇਹਨਾਂ ਨੂੰ ਪ੍ਰੋਬਲਮ ਨਹੀਂ ਹੁੰਦੀ ਵੀ ਉਦੋਂ ਕਿਹੜੀ ਚੀਜ਼ ਚੱਲਦੀ ਸੀ। ਦੋਨੇ ਮੈਂ ਕਿਹਾ ਸਵਾਲ ਤਾਂ ਤੁਹਾਡੇ ਜਾਇਜ਼ ਆ, ਆਪਾਂ ਗੱਲ ਕਰ ਲਾਂਗੇ ਇਹਦੇ ਬਾਰੇ। ਚਲੋ ਆਪਾਂ ਅੱਗੇ ਚੱਲਦੇ ਆ।
ਇਹਦੇ 'ਚ ਇੱਕ ਬੜੀ ਤੁਹਾਨੂੰ ਆਪਣੇ ਹਾਸੇ ਦੀ ਮੈਂ ਦਿਖਾ ਦਈਏ, ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਕਰਦਿਆਂ ਨੇ ਰਾਗੀਆਂ ਨੇ ਕੁਰਸੀਆਂ ਦਾ ਤਵਾ ਲਾਇਆ, ਜਿੱਦਾਂ ਆਦਤ ਬਣੀ ਹੋਈ ਆ ਉਹਨਾਂ ਦੀ। ਤੇ ਉਹ ਬਾਅਦ ਦੇ ਵਿੱਚ ਦੀਵਾਨ ਦੀ ਸਮਾਪਤੀ ਤੋਂ ਬਾਅਦ ਅਸੀਂ ਫਤਿਹ ਬੁਲਾ ਲਈ ਉਹਨਾਂ ਨੂੰ, ਤੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਹਾ ਵੀ ਐਡਾ ਇਕੱਠ ਸੀ ਅਨੰਦਪੁਰ ਸਾਹਿਬ ਤੇ ਉੱਥੇ ਸਪੀਕਰ ਕਿੰਨੇ ਲੱਗੇ ਹੋਏ ਸੀ? ਖੁੱਲੇ ਮੈਦਾਨ 'ਚ ਇਕੱਠ ਹੋਵੇ 80,000 ਦਾ ਤੇ ਉੱਥੇ ਸਪੀਕਰ ਕਿੰਨੇ ਸੀ? ਹੁਣ ਤਾਂ ਬੰਦ ਕਮਰੇ ਦੇ ਵਿੱਚ ਆਪਾਂ ਬੈਠੇ।
ਬਿਲਕੁਲ।
ਬਹੁਤ ਵੱਡਾ ਕਿਸੇ ਗੁਰਦੁਆਰੇ ਦਾ ਹਾਲ ਹੋਊ ਤਾਂ ਮੇਰੇ ਖਿਆਲ 1500 ਦੀ ਕਪੈਸਿਟੀ ਤੋਂ ਵੱਧ ਨਹੀਂ ਹੋਣਾ ਕਿਸੇ ਦਾ ਵੀ। 1000 1200 ਵਾਲੇ ਬਹੁਤ ਇਹ ਹਾਲ ਆ, 200-250 ਤੋਂ ਸ਼ੁਰੂ ਹੋ ਕੇ 1000 1200 ਤੇ ਹੀ ਜਾਂਦੇ ਆ ਹਾਲ। ਹੱਦ ਕਿਸੇ ਦਾ 1500 ਬੰਦਾ ਬਹਿਣ ਜੋਗਾ ਹੋਊਗਾ ਹਾਲ। ਚੌਂਦ ਚਾਰ ਦੀਵਾਰੀ ਦੇ ਵਿੱਚ ਹੀ ਆ ਨਾ। ਤੁਸੀਂ ਤਿੰਨ ਆਪਣੇ ਮੂੰਹ ਦੇ ਉੱਤੇ ਰੱਖਦੇ ਆ ਮਾਈਕ, ਫਿਰ ਇੱਕ ਤਬਲੇ ਦੇ ਉੱਤੇ, ਦੋ ਬਾਜੇ ਦੇ ਉੱਤੇ, ਛੇ ਛੇ ਮਾਈਕ ਰੱਖ ਕੇ ਬੈਠੇ ਆ। ਘੜੀ ਘੜੀ ਉਹਨੂੰ ਐਨੂੰ ਕਰਦਾ ਕੋਈ, ਉਹਨੂੰ ਕਰਦਾ ਕੋਈ, ਉਹਨੂੰ ਕਰਦਾ। ਵੀ 1699 ਚ ਜਦ 80,000 ਦਾ ਇਕੱਠ ਹੋਇਆ ਸੀ, ਉਦੋਂ ਮਾਈਕ ਕਿੰਨੇ ਸੀ?
ਬਿਲਕੁਲ ਭਾਜੀ, ਜਦੋਂ ਨਾ ਤੁਸੀਂ ਕੁਝ ਕਹਿਣਾ ਹੁੰਦਾ ਜੋ ਮਰਜ਼ੀ ਕਹੀ ਜਾਓ। ਵੀ 80,000 ਦਾ ਇਕੱਠ ਸੀਗਾ, ਨਾਲ ਕਹੀ ਜਾਂਦੇ ਵੀ ਅੰਦਰ ਚੋਰੀ ਬੱਕਰੇ ਬੰਨੇ ਸੀ। ਉਹ 80,000 ਚੋਂ ਕਿਸੇ ਨੂੰ ਪਤਾ ਨਹੀਂ ਲੱਗਾ ਵੀ ਉੱਥੇ ਚੋਰੀ ਬੱਕਰੇ ਬੰਨੇ ਆ, ਨਾ ਉਹ ਬੋਲੇ ਨਾ ਕੁਛ। ਉਹ ਜੋ ਮਰਜ਼ੀ ਕਹੀ ਜਾਓ ਤੁਸੀਂ, ਸੰਗਤ ਨੇ ਅੱਗੋਂ ਜਕਾਰੇ ਲਾਈ ਜਾਣੇ ਆ, ਤੁਸੀਂ ਜਕਾਰੇ ਛੱਡੀ ਜਾਓ। ਇਹ ਤਾਂ ਸਾਡੀ ਇਤਿਹਾਸ ਵਾਲੇ ਪਾਸੇ ਨੂੰ ਗੱਲ ਚੱਲ ਗਈ ਆ।
ਬਾਈ
ਬੜੇ ਪ੍ਰੋਗਰਾਮ ਆਪਾਂ ਇਹਨਾਂ ਟੌਪਿਕਾਂ ਤੇ ਕੀਤੇ ਹੋਏ ਆ। ਹਾਂ,
ਜਿਹੜੇ ਇਹ ਗੱਲ ਕਹਿੰਦੇ ਵੀ ਕੈਲੰਡਰ ਦੇ ਨਾਲ ਮਿਥਿਹਾਸ ਬਣ ਜਾਣਾ ਆ ਜੇ ਬਦਲਤੀਆਂ ਤਰੀਕਾਂ, ਤੇ ਇਹ ਕਦੇ ਬੱਕਰਿਆਂ ਬਾਰੇ ਨਹੀਂ ਬੋਲਦੇ ਭਾਈ ਸਾਹਿਬ ਜੀ। ਜਿਹੜੀ ਦੁਰਗਾ ਪੂਜਾ ਕੀਤੀ ਹੋਈ ਹੈ, ਜਿਹੜਾ ਇਤਿਹਾਸ ਨੂੰ ਮਿਥਿਹਾਸ ਬਣਾ ਦਿੱਤਾ ਆ, ਉਹਦੇ ਬਾਰੇ ਕਦੇ ਆਪਣੇ ਵਿਚਾਰ ਨਹੀਂ ਪ੍ਰਗਟ ਕਰਦੇ।
ਬਿਲਕੁਲ।